ਜੀ, ਕੀ ਮਾਮਲਾ ਜੀ ਪੂਰਾ ਜਿਹੜਾ ਤੁਸੀਂ ਅੱਜ ਕਲੱਚ ਪਲੇਟਾਂ ਹੱਥ 'ਚ ਫੜੀ ਆ, ਗੱਡੀ ਸਾਹਮਣੇ ਖੜਾਈ ਹੋਈ ਹੈ?
ਗੱਡੀ ਖੜਾਈ ਤੀ ਜੀ ਉਹਦੇ ਕੋਲ, ਇੰਜਣ ਵਾਸਤੇ ਗੱਡੀ ਖੜਾਈ ਤੀ ਜੀ, ਕਹਿੰਦਾ ਇੰਜਣ ਹੋਊਗਾ ਜੀ ਗੱਡੀ ਦਾ। 20 ਦਿਨ ਬਾਅਦ ਉਹਦੇ ਕੋਲ ਤੇ ਗੱਡੀ ਆਈ ਹੈ ਜੀ। ਗੱਡੀ 1800 ਰੁਪਏ ਦਾ ਡੀਜ਼ਲ ਪੀ ਰਹੀ ਹੈ ਜੀ 100 ਕਿਲੋਮੀਟਰ 'ਚ।
ਇੰਜਣ ਕਰਾਇਆ ਸੀ ਨਵਾਂ?
ਇੰਜਣ ਕਰਾਇਆ ਤਾ ਜੀ ਉਹਦੇ। ਐਂ ਨਹੀਂ ਪਤਾ ਵੀ ਕਾਹਦੀ ਆਵਾਜ਼ ਹੈ ਜੀ, ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ ਵੀ ਉਹ ਇੰਜਣ ਕਿੱਕਣਾ ਕਰਦਾ ਹੋਊਗਾ ਗੱਡੀ ਦਾ। ਜੀ, ਆਹ ਕਲੱਚ ਪਲੇਟ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ।
ਨਵੀਂ ਪਾਈ ਸੀ?
ਇਹ ਹਾਂਜੀ, ਉਹਨੇ ਪੈਸੇ ਕੱਟੇ ਵੇ ਆ।
ਇਹ ਨਵੀਂ ਦੇ ਪੈਸੇ ਕੱਟੇ ਹੋਏ ਆ।
ਨਵੀਂ ਦੇ ਪੈਸੇ ਕੱਟੇ ਆ ਜੀ।
ਆਹ ਫਿਰ ਕਿਹੜੀ ਹੈ, ਨਵੀਂ ਹੈ?
ਆ ਦੇਖ ਲਓ ਜੀ ਤੁਸੀਂ ਆਪੇ, 23 ਦੀ ਹੈ ਜੀ।
ਇਹ 2023 ਦੀ ਹੈ।
2023 ਦੀ ਪ੍ਰੈਸ਼ਰ ਪਲੇਟ ਹੈ ਜੀ, 2024 ਦੀ ਕਲੱਚ ਪਲੇਟ ਹੈ।
ਪੈਸੇ ਤੁਹਾਡੇ ਸਾਹਮਣੇ ਦਿੱਤੇ ਇਹਨਾਂ ਨੇ ਮਕੈਨਿਕ ਨੂੰ?
ਤੇ ਮੈਂ 20,000 ਆਪਾਂ ਦਿੱਤਾ ਜੀ, 10,000 ਗੂਗਲ ਪੇ ਕਰਿਆ ਜੀ।
ਪੁਰਾਣਾ ਬਈ ਤੁਸੀਂ ਫਿਲਟਰ ਚੱਕਿਆ ਹੋਇਆ ਆ, ਕਿਹੜੀ ਗੱਡੀ ਦਾ?
ਏਸੀ ਗੱਡੀ ਦਾ ਜੀ।
ਇਹ ਤਾਂ ਪੁਰਾਣਾ ਹੈ।
ਹਾਂਜੀ। ਹੁਣ ਵੀਰ ਜੀ, ਜਦ ਇੰਜਣ ਕਰਦਾ ਉਹ, ਜਿਹੜਾ ਮਿਸਤਰੀ ਕੋਈ ਵੀ ਇੰਜਣ ਕਰਿਆ ਜੀ, ਉਹਦੇ ਮੈਂ ਤੇਲ ਨਵਾਂ ਹੁੰਦਾ ਜੀ, ਬਿਲਕੁਲ ਨਵਾਂ ਪਾਉਂਦੇ ਆ ਜੀ। ਐਵੇਂ ਤੇ ਪੁਰਾਣਾ ਪਾਇਆ ਵਾ ਜੀ। ਜਿਹੜਾ ਪਾਣੀ ਹੁੰਦਾ ਜੀ ਕੂਲੈਂਟ, ਉਹਦੀ ਜਗ੍ਹਾ ਪਾਣੀ ਉਹ ਪਾਇਆ ਵਾ ਤਾ ਜੀ।
ਅੱਛਾ, ਕੂਲੈਂਟ ਦੀ ਜਗ੍ਹਾ ਪਾਣੀ ਪਾਤਾ।
ਪਾਇਆ ਵਾ ਤਾ ਜੀ। ਆਹ ਫਿਲਟਰ ਦੇਖ ਲਓ ਜੀ, ਇਹਦਾ ਹਾਲਤ 23 ਦਾ ਜੀ ਇਹ, ਠੀਕ ਹੈ ਜੀ। ਜਦ
25 'ਚ ਤੁਸੀਂ ਗੱਡੀ ਠੀਕ ਕਰਾਈ, 23 ਦਾ ਫਿਲਟਰ ਹੈ।
ਹਾਂਜੀ ਹਾਂ, ਆਹ ਤਾਂ 23 ਦਾ ਜੀ, ਠੀਕ ਹੈ।
ਹਰ ਇਨਸਾਨ ਮਿਹਨਤ ਦੇ ਨਾਲ ਆਪਣੇ ਘਰ ਵਾਸਤੇ, ਜ਼ਰੂਰਤ ਵਾਸਤੇ ਪੈਸੇ ਇਕੱਠੇ ਕਰਕੇ ਕਿਸ਼ਤਾਂ ਦੇ ਉੱਤੇ ਵੀ ਕਈ ਵਾਰ ਕਾਰ ਖਰੀਦਦਾ ਹੈ, ਗੱਡੀ ਖਰੀਦਦਾ ਹੈ ਕਿ ਆਪਣੇ ਪਰਿਵਾਰ ਨੂੰ ਕਿਤੇ ਆਉਣ ਜਾਣ ਵਾਸਤੇ ਸੌਖਾ ਹੋ ਜੇ। ਪਰ ਕਈ ਵਾਰ ਜਦੋਂ ਕੋਈ ਗੱਡੀ, ਕੋਈ ਕਾਰ ਖਰਾਬ ਹੋ ਜਾਵੇ ਤਾਂ ਉਸ ਤੋਂ ਬਾਅਦ ਫਿਰ ਬੰਦਾ ਮਿਸਤਰੀ ਲੱਭਦਾ ਕਿ ਕੋਈ ਵਧੀਆ ਮਿਸਤਰੀ ਮਿਲ ਜੇ ਗੱਡੀ ਨੂੰ ਠੀਕ ਕਰਨ ਵਾਸਤੇ, ਜੋ ਕਿ ਭਰੋਸੇਮੰਦ ਹੋਵੇ, ਕਿਉਂਕਿ ਹਰ ਸਮੇਂ ਤੁਸੀਂ ਦੇਖਿਆ ਕਿ ਵਹੀਕਲਾਂ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਰਹਿੰਦੀ ਹੈ, ਕਦੇ ਸਰਵਿਸ ਕਰਾਉਣੀ ਹੈ, ਕਦੇ ਕਲੱਚ ਪਲੇਟਾਂ ਪ੍ਰੋਬਲਮ ਆ ਜਾਂਦੀ ਹੈ। ਤਾਂ ਇਸ ਤਰੀਕੇ ਦਾ ਇੱਕ ਮਾਮਲਾ ਸਾਹਮਣੇ ਨਿਕਲ ਕੇ ਆਇਆ ਹੈ ਨਿਊ ਚੰਡੀਗੜ੍ਹ ਦਾ। ਨਿਊ ਚੰਡੀਗੜ੍ਹ ਦੇ ਪਿੰਡ ਕੰਸਾਲੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਇੱਕ ਵਿਅਕਤੀ ਨੇ ਆਪਣੀ ਕਾਰ ਇੱਕ ਮਿਸਤਰੀ ਨੂੰ ਠੀਕ ਕਰਨ ਵਾਸਤੇ ਦਿੱਤੀ ਸੀ। ਕਿ ਸਵਿਫਟ ਗੱਡੀ ਜਿਹੜੀ ਇਹ ਹੈ, ਤੁਸੀਂ ਦੇਖੋ ਕਿ ਤਸਵੀਰਾਂ ਦਿਖਾ ਦਿੰਦੇ ਆ। ਆਹ ਗੱਡੀ ਖੜ੍ਹੀ ਹੈ, ਜਦੋਂ ਇਹ ਵਿਅਕਤੀ ਨੇ ਬੜੇ ਭਰੋਸੇ ਦੇ ਨਾਲ ਇੱਕ ਮਿਸਤਰੀ ਦੇ ਕੋਲ ਖੜਾਈ, ਜਿਸ ਤੋਂ ਬਾਅਦ ਜਾ ਕੇ ਇਸ ਗੱਡੀ ਦਾ ਇੰਜਣ ਵਗੈਰਾ ਦੱਸਿਆ ਜਾ ਰਿਹਾ ਕਿ ਕਰਵਾਇਆ ਸੀ, ਤਾਂ ਉਸ ਦੇ ਵਿੱਚ ਇਸ ਵਿਅਕਤੀ ਵੱਲੋਂ ਸਮਾਨ ਵੀ ਹੱਥ 'ਚ ਫੜਿਆ ਹੋਇਆ। ਤੁਸੀਂ ਦੇਖੋ ਕਲੱਚ ਪਲੇਟਾਂ ਤੇ ਨਾਲ ਫਿਲਟਰ ਵਗੈਰਾ। ਇਹਨਾਂ ਬਾਈ ਜੀ, ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਕੰਸਾਲਾ।
ਗੁਰਪ੍ਰੀਤ ਜੀ, ਕੀ ਮਾਮਲਾ ਜੀ ਪੂਰਾ ਜਿਹੜਾ ਤੁਸੀਂ ਅੱਜ ਕਲੱਚ ਪਲੇਟਾਂ ਹੱਥ 'ਚ ਫੜੀ ਆ, ਗੱਡੀ ਸਾਹਮਣੇ ਖੜਾਈ ਹੋਈ ਹੈ, ਤੁਸੀਂ ਦੱਸਿਆ ਵੀ ਹੈ ਸਾਨੂੰ ਕਿਸ ਤਰੀਕੇ ਨਾਲ ਮਿਸਤਰੀ ਨੇ ਧੋਖਾ ਕੀਤਾ। ਹੋਇਆ ਕੀ ਸੀ ਅਸਲ, ਪੂਰਾ ਸੱਚਾਈ ਦੱਸੋ ਕਿ ਮਾਮਲਾ ਹੈ ਕੀ?
ਮਾਮਲਾ ਤਾਂ ਇਹੀ ਹੈ ਜੀ ਵੀ ਗੱਡੀ ਖੜਾਈ ਤੀ ਜੀ ਉਹਦੇ ਕੋਲ, ਇੰਜਣ ਵਾਸਤੇ ਗੱਡੀ ਖੜਾਈ ਤੀ ਜੀ, ਕਹਿੰਦਾ ਇੰਜਣ ਹੋਊਗਾ ਜੀ ਗੱਡੀ ਦਾ।
ਹਾਂਜੀ।
ਮੈਂ ਕਿਹਾ ਚਲੋ ਕਰ ਦਿਓ। ਉਹਨੂੰ ਪੈਸੇ ਪੁੱਛੇ ਪਹਿਲਾਂ ਵੀ ਕਿੰਨੇ ਕੁ ਲੱਗੂਗੇ, ਉਹ ਕਹਿੰਦਾ ਵੀ 18 ਜਾਂ 20 ਦੇ ਵਿਚਾਲੇ ਲੱਗੂਗਾ ਸਾਰਾ ਟੋਟਲੀ। ਚਲੋ ਉਹਨੇ ਮੈਨੂੰ 10-15 ਦਿਨ ਤੱਕ ਗੱਡੀ ਉੱਦਾਂ ਹੀ ਉਹ ਕਰੇ, ਇੰਜਣ ਉਂਜਣ ਖੋਲ੍ਹੀ ਗਿਆ, ਉਹ ਜੋ ਉਹਨੇ ਕਰਨਾ ਤਾਂ ਕਰੀ ਗਿਆ। 10-15 ਦਿਨ ਬਾਅਦ ਕਹਿੰਦਾ ਮੈਨੂੰ, ਕਹਿੰਦਾ 20,000 ਰੁਪਈਆ ਦੇ ਜਾ।
ਅੱਛਾ ਜੀ।
ਚਲੋ ਮੈਂ ਨਾਲ ਮਿਸਤਰੀ ਜੀ ਨੂੰ ਲੈ ਕੇ ਉਹਦੇ ਪਾ ਪੈਸੇ ਲੈ ਕੇ ਚਲੇ ਗਿਆ, ਤਾਂ ਉਹਨੂੰ 20,000 ਦੇ ਆਂਦਾ ਜੀ। ਉਹਨੇ ਰੱਬ ਜਾਣੇ ਕਿਆ ਕਰਿਆ ਕਿਆ ਨਹੀਂ ਕਰਿਆ। ਹੁਣ ਵੀ ਗੱਡੀ ਤੁਹਾਡੇ ਸਾਹਮਣੇ ਹੈ ਜੀ, ਤੁਹਾਨੂੰ ਪਹਿਲਾਂ ਫੋਟੋਆਂ ਦਿਖਾਈਆਂ ਗੱਡੀ ਦੀਆਂ, ਉਹ ਵੀ ਦੇਖ ਲਓ ਤੁਸੀਂ, ਦੇਖੀਆਂ ਹੀ ਆ ਗੱਡੀ ਦੀਆਂ ਫੋਟੋਆਂ, ਕਿੱਕਣਾ ਇੰਜਣ 'ਚ ਹੋ ਰਿਹਾ, ਕਿਆ ਕੁਛ ਹੋ ਰਿਹਾ। ਫਿਰ ਜਦੋਂ 20 ਦਿਨ ਬਾਅਦ ਉਹਦੇ ਕੋਲ ਤੇ ਗੱਡੀ ਆਈ ਹੈ ਜੀ, ਗੱਡੀ 1800 ਰੁਪਏ ਦਾ ਡੀਜ਼ਲ ਪੀ ਰਹੀ ਹੈ ਜੀ 100 ਕਿਲੋਮੀਟਰ 'ਚ।
ਇੰਜਣ ਕਰਾਇਆ ਸੀ ਨਵਾਂ?
ਇੰਜਣ ਕਰਾਇਆ ਤਾ ਜੀ ਉਹਦੇ ਕੋਲ। ਤਾਂ ਜਦੋਂ ਉਹਨੂੰ ਪੁੱਛਿਆ ਵੀ ਮਤਲਬ ਇੰਨਾ ਤੇਲ ਖਾਧਾ ਮਨੀ, ਉਹ ਕਹਿੰਦਾ ਨਵਾਂ ਇੰਜਣ ਹੈ, ਕਹਿੰਦਾ ਇੰਨਾ ਤਾਂ ਖਾਣਾ ਹੀ ਖਾਣਾ ਜੀ ਇਹਨੇ, ਕਹਿੰਦਾ ਕਿਸੇ ਮਿਸਤਰੀ ਨੂੰ ਪੁੱਛ ਲੈ। ਦੂਏ ਦਿਨ ਲੈ ਕੇ ਗਿਆ ਜੀ, ਮੈਂ ਭਈਏ ਲੈ ਕੇ ਜਾਣੇ ਸੀ ਮੋਰਾਂ ਵਾਲੀ ਜ਼ਮੀਨ 'ਚ, ਸੈਂਫਲ ਪਰ ਜਾ ਕੇ ਖੜ ਗਈ ਜੀ ਗੱਡੀ। ਉਹਨੂੰ ਫੇਰ ਉੱਥੇ ਫੋਟੋਆਂ ਖਿੱਚੀਆਂ ਜੀ ਇੰਜਣ ਦੀਆਂ, ਤੇਲ ਬਾਹਰ ਨਿਕਲਦੇ ਦੀਆਂ, ਸਾਰਾ ਚੋਂਦੇ ਦੀਆਂ। ਕਹਿੰਦਾ ਮੇਰੇ ਕੋਲ ਗੱਡੀ ਲਿਆ। ਆਹ ਮੁੰਡਾ ਜੀ ਗੱਡੀ ਖਿੱਚ ਕੇ ਲਿਆਇਆ ਏ ਸੈਂਫਲ ਪਰ ਤੋਂ, ਉਹਦੇ ਕੋਲ ਫੇਰ ਖੜਾਤੀ ਜੀ। ਫੇਰ ਕਹਿੰਦਾ ਇੰਜੈਕਟਰਾਂ ਦਾ ਕੰਮ ਹੋਣਾ, 10,000 ਰੁਪਈਆ ਉਹਨੇ ਫੇਰ ਲੈ ਲਿਆ ਜੀ। ਇੰਜੈਕਟਰ ਕੋਈ ਉਹਨੇ ਚੇਂਜ ਨਹੀਂ ਕਰੇ, ਕੋਈ ਕੁਛ ਨਹੀਂ ਕਰਾਇਆ ਜੀ। ਤੀਏ ਦਿਨ ਚੌਥੇ ਦਿਨ ਗੱਡੀ ਫੇਰ ਦੇ ਦਿੱਤੀ ਜੀ। ਗੱਡੀ ਉੱਕਣੇ ਹੀ ਫੇਰ ਝੂਟੇ ਮਾਰੇ, ਉੱਕਣੇ ਹੀ ਤੇਲ ਖਾਵੇ। ਜਾ ਕੇ ਇਹ ਮਤਲਬ ਉਹਨੂੰ ਫੇਰ ਕਿਹਾ ਜੀ, ਫੇਰ ਕੋਈ ਆਏ ਮਤਲਬ ਕੋਈ ਉਹਨਾਂ ਥੋਹ ਟਿਕਾਣਾ ਨਹੀਂ ਦਿਆ, ਕੁਛ ਨਹੀਂ ਦਿਆ। ਮਤਲਬ ਉੱਦਾਂ ਕਹੀ ਜਾਵੇ ਵੀ ਗੱਡੀ ਉਰੇ ਨੂੰ ਲਿਆ, ਉਰੇ ਨੂੰ ਲਿਆ। ਹੁਣ ਤੁਸੀਂ ਦੱਸੋ ਜੀ, ਮਹੀਨਾ ਗੱਡੀ ਖੜੀ ਰਹੀ ਉਹਦੇ ਕੋਲ, ਵੀ ਇੰਨਾ ਟਾਈਮ ਗੱਡੀ ਬਿਨਾਂ ਸਰਦਾ ਹੀ ਜੀ ਘਰ ਵਿੱਚ, ਆਪ ਦੇਖੋ।
ਮਕੈਨਿਕ ਹੈ ਕਿੱਥੇ ਦਾ ਸੀ, ਕਿੱਥੇ ਦੀ ਦੁਕਾਨ ਹੈ? ਥੋੜਾ ਜਿਹਾ ਦਰਸ਼ਕਾਂ ਨੂੰ ਇਹ ਦੱਸ ਦਿਓ, ਕਲੀਅਰ ਹੋ ਜਾਏਗਾ, ਥੋੜਾ ਪਤਾ ਲੱਗ ਜਾਏਗਾ।
ਇਹ ਪਿੰਡ ਰੌਂ ਹੈ ਜੀ, ਟੇਲਰ ਹੈ ਜੀ, ਟੇਲਰ ਗਿਆਨੀ, ਉਹਦਾ ਮੁੰਡਾ ਹੈ ਜੀ ਰੌਂ ਵਾਲਾ ਨਿੰਦਰ, ਨਿੰਦਰ ਉਹਦਾ ਬਾਪ ਹੈ ਤੇ ਆਪ ਮਨੀ ਉਹਦਾ ਮੁੰਡਾ ਹੈ।
ਅੱਛਾ ਜੀ।
ਟੀਪਰ ਟੂਪਰ ਵੀ ਪਾਏ ਵੇ ਬੱਦੀ ਕੰਨੀ ਤੇ ਕਰਦੇ ਆ ਕੰਮ ਇਹ। ਤਾਂ ਮਤਲਬ ਉਹਨੇ ਕੰਮ ਕਰਿਆ ਜੀ ਆਹ।
ਕਿੱਥੇ ਦੁਕਾਨ ਕਿੱਥੇ ਜੀ ਉਹਨਾਂ ਦੀ?
ਇਹ ਦੁਕਾਨ ਬਲਾਕ ਹੈ ਜੀ ਉਹਦੀ, ਮਤਲਬ ਪੈਟਰੋਲ ਪੰਪ ਦੇ ਨਾਲ ਲੱਗਦੀ ਜੀ, ਢਕੋਰਾਂ ਦੇ ਮੁੰਡਿਆਂ ਦੀ ਦੁਕਾਨ ਹੈ, ਨਾਲੇ ਉਹਦੀ ਦੁਕਾਨ ਹੈ ਜੀ। ਹਾਂਜੀ।
ਪਹਿਲਾਂ ਵੀ ਤੁਸੀਂ ਉਸ ਤੋਂ ਠੀਕ ਕਰਾਉਂਦੇ ਸੀ ਗੱਡੀਆਂ?
ਪਹਿਲਾਂ ਇੱਕ ਵਾਰੀ ਕਰਾਈ ਤੀ ਜੀ, ਉਹ ਵੀ ਸੁਣ ਲਓ, ਉਹ ਵੀ ਦੱਸ ਦਿੰਨੇ ਤੁਹਾਨੂੰ। ਇੱਕ ਵਾਰੀ ਉਹ ਗੱਡੀ ਨਾ ਮਤਲਬ ਆਵਾਜ਼ ਬਹੁਤ ਕਰਦੀ ਤੀ ਜੀ ਇਹ, ਉਹਦੇ ਕੋਲ ਲੈ ਗਿਆ ਮੈਂ, ਕਹਿੰਦਾ ਇਹ ਤਾਂ ਨੋਰਮਲ ਆਵਾਜ਼ ਹੈ ਚਾਚਾ, ਕਹਿੰਦਾ ਇਹ ਉੱਦਾਂ ਮੈਨੂੰ।
ਅੱਛਾ ਜੀ।
ਕਹਿੰਦਾ ਇਹ ਤਾਂ ਉੱਦਾਂ ਹੀ ਕਰਦੀ ਹੈ ਜੀ, ਕੋਈ ਚੱਕਰ ਨਹੀਂ। ਪਿੰਡ ਵਿੱਚ ਉਰਾ ਮਖੌਲ ਲੱਗ ਗਏ ਜੀ ਕਰਨ। ਮੈਂ ਮਾਜਰਾ ਲੈ ਗਿਆ ਜੀ ਗੱਡੀ ਮੁੰਡੇ ਕੋਲ, ਉਹਨੇ ਗੱਡੀ ਸਟਾਰਟ ਵਿੱਚੇ ਦੱਸਤਿਆ ਜੀ, ਕਹਿੰਦਾ ਏਸੀ ਦਾ ਕੰਪਰੈਸਰ ਦਾ ਬੈਰਿੰਗ ਪੈਣਾ ਵੀ 38 ਮੈਂ ਜਾ ਪਵਾ ਲਿਆ। ਉਹ ਪਵਾਇਆ ਜੀ, ਉਹ ਆਵਾਜ਼ ਬੰਦ ਹੋ ਗਈ। ਹੁਣ ਜਿਹੜੇ ਨੂੰ ਆਏ ਨਹੀਂ ਪਤਾ ਵੀ ਕਾਹਦੀ ਆਵਾਜ਼ ਹੈ ਜੀ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਉਹ ਇੰਜਣ ਕਿੱਕਣਾ ਕਰਦਾ ਹੋਊਗਾ ਗੱਡੀ ਦਾ।
ਤੇ ਤੁਹਾਡੇ ਜਦੋਂ ਇੰਜਣ ਕੀਤਾ ਨਵਾਂ, ਉਹਦੇ 'ਚ ਕਿਹੜਾ ਕਿਹੜਾ ਸਮਾਨ ਬਦਲਿਆ, ਕਿਹੜੇ ਕਿਹੜੇ ਸਮਾਨ ਦਾ ਬਿੱਲ ਬਣਾਇਆ, ਕੀ ਉਹਨਾਂ ਨੇ ਪੈਸੇ ਲਏ ਤੁਹਾਤੋਂ, ਇਹ ਵੀ ਦੱਸ ਦਿਓ।
30,000 ਰੁਪਈਆ ਲਿਆ ਜੀ, ਮੈਂ ਤੁਹਾਨੂੰ ਦੱਸਿਆ। 20,000 ਰੁਪਈਆ ਮੈਂ ਦੇ ਕੇ ਆਇਆ ਜੀ ਬੰਦੇ ਦੇ ਨਾਲ, 10,000 ਰੁਪਈਆ ਮੈਂ ਤੁਹਾਨੂੰ ਦਿਖਾ ਚੁੱਕਿਆ ਏ, ਉਹ ਉਹਨੂੰ ਫੋਨ ਪੇ ਕਰਿਆ ਹੋਇਆ। 30,000 ਰੁਪਈਆ ਗਿਆ।
ਸਮਾਨ ਕਿਹੜਾ ਕਿਹੜਾ ਬਦਲਿਆ ਉਹਨਾਂ ਨੇ ਗੱਡੀ ਦਾ?
ਸਮਾਨ ਤਾਂ ਜੀ ਆਹ ਕਲੱਚ ਪਲੇਟ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ।
ਨਵੀਂ ਪਾਈ ਸੀ?
ਇਹ ਹਾਂਜੀ, ਉਹਨੇ ਪੈਸੇ ਕੱਟੇ ਵੇ ਆ।
ਅੱਛਾ।
3000 ਰੁਪਈਆ ਕੱਟਿਆ ਵਾ ਜੀ।
ਨਵੀਂ ਦੇ ਪੈਸੇ ਕੱਟੇ ਹੋਏ?
ਨਵੀਂ ਦੇ ਪੈਸੇ ਕੱਟੇ ਆ ਜੀ।
ਆਹ ਫਿਰ ਕਿਹੜੀ ਹੈ, ਨਵੀਂ ਹੈ?
ਆ ਦੇਖ ਲਓ ਜੀ ਤੁਸੀਂ ਆਪੇ, 23 ਦੀ ਹੈ ਜੀ।
2023 ਦੀ ਹੈ।
2023 ਦੀ ਪ੍ਰੈਸ਼ਰ ਪਲੇਟ ਹੈ ਜੀ, 2024 ਦੀ ਕਲੱਚ ਪਲੇਟ ਹੈ।
ਇਹ ਅਲੱਗ-ਅਲੱਗ ਪਾਤੀ ਦੋਨੋਂ?
ਅਲੱਗ-ਅਲੱਗ ਪਈਆਂ ਵੇ ਜੀ। ਇਹ ਸੈੱਟ ਆਉਂਦਾ ਜੀ, ਤੁਹਾਨੂੰ ਵੀ ਪਤਾ ਹੈ ਵੀ ਇਹ ਤਾਂ ਸੈੱਟ ਆਉਣਾ ਹੈ ਜੀ।
ਪਰ ਭਰੋਸਾ ਬਹੁਤ ਹੁੰਦਾ ਮਕੈਨਿਕ ਤੇ ਜਦੋਂ ਬੰਦਾ ਗੱਡੀ ਛੱਡ ਕੇ ਜਾਂਦਾ ਹੈ।
ਐਂ ਦੇਖ ਲਓ ਵੀ ਭਰੋਸਾ ਤਾਂ ਉਹਦੇ ਤੇ ਇੰਨਾ ਤਾਂ 24 ਸਾਲ ਤੋਂ ਉਰੇ ਦੁਕਾਨ ਕਰਕੇ ਗਿਆ।
ਤੁਹਾਡੇ ਕੋਲੇ?
ਸਾਡੇ ਕੋਲੇ ਜੀ। ਅੱਛਾ ਜੀ। ਉੱਪਰ ਨੂੰ ਕਿਰਪਾਨ ਪਾਉਂਦਾ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਕਿਆ ਮਤਲਬ ਕਿਆ ਕਰਦਾ ਹੋਊਗਾ, ਕਿਆ ਨਹੀਂ, ਉਹ ਰੱਬੇ ਜਾਣਦਾ।
ਅੱਛਾ, ਜਦੋਂ ਤੁਸੀਂ ਗੱਡੀ ਲੈ ਕੇ ਗਏ ਹੋ ਤਾਂ ਉਸ ਦੂਜੇ ਮਕੈਨਿਕ ਕੋਲ ਵੀ ਕਿੰਨਾ ਕੁ ਜਿਹੜਾ ਗੱਡੀ ਵਿੱਚੋਂ ਤੇਲ ਨਿਕਲਿਆ, ਜਿਹੜਾ ਮਗਲੈਲ ਪੈਂਦਾ ਹੈ ਦੂਜੇ ਪਾਸੇ, ਤੇ ਹੋਰ ਕਿਹੜੀ ਕਿਹੜੀ ਚੀਜ਼ ਤੁਹਾਨੂੰ ਲੱਗਿਆ ਕਿ ਇਹ ਪੁਰਾਣੀ ਪਾਈ ਹੋਈ ਤੁਹਾਡੀ ਗੱਡੀ 'ਚ?
ਇਹਦੇ ਵਿੱਚ ਜੀ ਇੱਕ ਤਾਂ ਉਹ ਮਿਸਤਰੀ ਨੇ ਦੱਸਿਆ ਜੀ, ਉਹਨੇ ਆਪਣਾ ਕੰਮ ਕਰਤਾ ਜੀ ਇੰਜੈਕਟਰਾਂ ਦਾ, ਜਿਹੜੀ ਗੱਡੀ ਧੂੰਆਂ ਮਾਰਦੀ ਤੀ, ਝੂਟੇ ਮਾਰਦੀ ਤੀ, ਮੈਂ ਤੁਹਾਨੂੰ ਪਹਿਲਾਂ ਦੱਸੀ ਪ੍ਰੋਬਲਮ ਹੈ, ਮਿਸਤਰੀ ਨੇ ਜਿਹੜੇ ਨੇ ਇੰਜਣ ਕਰਿਆ ਵਾ ਤਾਂ ਇਹਦੇ ਪਾ ਲੋਟ ਨਹੀਂ ਜੀ ਆਈ। ਫਿਰ ਇਹਨੂੰ ਮਾਜਰਾ ਲੈ ਗਏ ਜੀ ਖਿੱਚ ਕੇ ਗੱਡੀ ਨੂੰ। ਉੱਥੇ ਜਾ ਕੇ ਉਹਨੇ ਇੰਜੈਕਟਰਾਂ ਦਾ ਕੰਮ ਕਰਤਿਆ ਮੁੰਡੇ ਨੇ। ਜਦੋਂ ਅਸੀਂ ਦੱਸਿਆ ਵੀ ਭਾਈ ਇੰਜੈਕਟਰਾਂ ਦਾ ਕੰਮ ਦੇਖ ਵੀ ਇਹਦੇ ਸੈੱਟ ਹੈ ਕਿ ਨਹੀਂ, ਉਹਨੇ ਦੇਖਿਆ, ਕਹਿੰਦਾ ਵੀ ਇੰਜੈਕਟਰ ਬਾਈ ਇਹਦੇ ਚਾਰੇ ਖਤਮ ਹੈ। ਇੰਜੈਕਟਰ ਉਹਨੇ ਚਾਰੇ ਚੇਂਜ ਕਰਤੇ।
ਨਵਾਂ ਇੰਜਣ ਕਰਿਆ ਹੋਇਆ ਪਰ ਇੰਜੈਕਟਰ ਸਾਰੇ ਖਤਮ ਹੈ।
ਇੰਜੈਕਟਰ ਖਤਮ ਹੈ ਜੀ। ਉਹਨੇ ਕਿਹਾ ਮੁੰਡੇ ਨੇ, ਕਹਿੰਦਾ ਇੰਜੈਕਟਰ ਬਾਈ ਚਾਰੇ ਖਤਮ ਹੈ। ਮੈਂ ਕਿਹਾ ਬਾਈ ਤੂੰ ਹੁਣ ਓਕੇ ਕਰ ਦੇ ਗੱਡੀ ਨੂੰ, ਵੀ ਆਪਾਂ ਇੱਕ ਵਾਰੀ ਫੋਨ ਕਰਕੇ ਦੇਖ ਲੈਂਦੇ ਉਹਨੂੰ ਮੁੰਡੇ ਨੂੰ ਜਿਹੜੇ ਨੇ ਕੰਮ ਕਰਿਆ ਇਹ। ਉਸੀ ਮਿਸਤਰੀ ਨੇ ਜੀ ਫੋਨ ਲਾਇਆ ਉਹਨੂੰ ਵੀ ਐਕਣਾ ਐਕਣਾ ਕਰਕੇ ਭਾਈ ਉਹ ਕਰਿਆ ਏ, ਵੀ ਗੱਡੀ ਖੁੱਲੀ ਵੀ ਆ, ਦੇਖ ਲੈ ਆ ਜਾ। ਉਹਨੇ ਫੋਨ ਕੱਟਤਾ ਜੀ ਅੱਗੇ ਤੋਂ, ਕੋਈ ਜਵਾਬ ਨਹੀਂ ਜੀ ਦਾ, ਫੋਨ ਕੱਟਤਾ ਬਸ।
ਹੁਣ ਤੁਹਾਡਾ 30,000 ਰੁਪਏ ਵੀ ਲੈ ਲਿਆ, ਗੱਡੀ ਵੀ ਤੁਹਾਡੀ ਖਰਾਬ ਰਹੀ ਹੈ ਤੇ
30,000 ਰੁਪਏ ਹੋਰ ਪਾਸੇ ਦੇ ਆ ਜੀ, ਮਾਜਰੇ ਦੇ ਆ ਮੁੰਡੇ ਨੂੰ।
60,000 ਲੱਗ ਗਿਆ ਇੰਜਣ।
60,000 ਲੱਗ ਗਿਆ ਜੀ ਇੰਜਣ ਤੇ। ਉਹਨੂੰ ਤਾਂ ਜੀ ਆਉਂਦਾ ਨਹੀਂ ਕਰਨਾ, ਉਹ ਤਾਂ ਖਤਮ ਹੈ ਜੀ, ਉਹਨੂੰ ਕੁਝ ਨਹੀਂ ਜੀ ਆਉਂਦਾ।
ਤੇ ਹੁਣ ਕੀ ਮੰਗ ਹੈ ਤੁਹਾਡੀ? ਕੀ ਪੈਸੇ ਵਾਪਸ ਕਰਾਉਣ ਦੀ ਮੰਗ ਹੈ ਜਾਂ ਕੋਈ ਤੁਸੀਂ ਰਿਪੋਰਟ ਦਰਜ ਕਰਾ ਰਹੇ ਹੋ ਜਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਲੋਕਾਂ ਨੂੰ ਤਾਂ ਆਹੀ ਕਹਿਣਾ ਚਾਹੁੰਦੇ ਆ ਜੀ ਵੀ ਬਸ ਫਸੋ ਨਾ ਜੀ ਉੱਥੇ ਜਾ ਕੇ, ਉੱਥੇ ਜਾ ਕੇ ਨਾ ਜੀ ਫਸੋ, ਉਹਨੂੰ ਕੁਝ ਨਹੀਂ ਜੀ ਆਉਂਦਾ, ਉੱਥੇ ਜਾ ਕੇ ਨਾ ਫਸੋ, ਬਸ ਆਹੀ ਸਾਡੀ ਤਾਂ ਬੇਨਤੀ ਹੈ ਜੀ ਵੀ ਉੱਥੇ ਫਸੋ ਨਾ ਜਾ ਕੇ ਬਸ।
ਪੈਸਿਆਂ ਵਾਸਤੇ ਕੋਈ?
ਪੈਸੇ ਤਾਂ ਲਵਾਂਗੇ ਜੀ, ਪੈਸੇ ਤਾਂ ਹੱਕ ਦੀ ਕਮਾਈ ਹੈ ਜੀ, ਉਹ ਲਵਾਂਗੇ।
ਕੋਈ ਰਿਪੋਰਟ ਦਰਜ ਕਰਾਈ ਜਾਊਗੀ ਤੁਹਾਡੇ ਵੱਲੋਂ, ਕੀ ਕਰਿਆ ਜਾਏਗਾ?
ਫਿਰ ਦੇਖਦੇ ਹਾਂ ਜੀ ਬਾਅਦ ਮਾ ਕਿਆ ਬਣਦਾ ਏ, ਦੇਖਦੇ ਹਾਂ ਬਾਅਦ ਚ।
ਬਿਲਕੁਲ ਬਾਈ ਜੀ, ਜੋ ਕਹਿ ਰਹੇ ਨੇ ਗੁਰਪ੍ਰੀਤ, ਸੱਚ ਹੈ ਗੱਲ ਕਿ ਗੱਡੀ ਇਹਨਾਂ ਦੀ ਖਰਾਬ ਕੀਤੀ ਹੈ? ਕਿਉਂਕਿ ਤੁਸੀਂ ਨਜ਼ਦੀਕ ਰਹਿੰਦੇ ਹੋ, ਕਿਤੇ ਇਹ ਨਾ ਹੋਵੇ ਕਿ ਤੁਸੀਂ ਨਾਲ ਹੋ ਕੇ ਕਹਿ ਰਹੇ ਹੋ, ਪਰ ਜੋ ਗੱਲ ਸੱਚ ਹੈ, ਰੱਬ ਲੱਗਦੀ ਗੱਲ ਕਰਿਓ।
ਬਿਲਕੁਲ ਸਹੀ ਹੈ ਜੀ, ਐਨ।
ਇਸ ਤਰ੍ਹਾਂ ਹੋਇਆ?
ਹੋਇਆ ਜੀ, ਹੋਇਆ।
ਪੈਸੇ ਤੁਹਾਡੇ ਸਾਹਮਣੇ ਦਿੱਤੇ ਇਹਨਾਂ ਨੇ ਮਕੈਨਿਕ ਨੂੰ?
ਤੇ ਮੈਂ 20,000 ਆਪਾਂ ਦਿੱਤਾ ਜੀ, 10,000 ਗੂਗਲ ਪੇ ਕਰਿਆ ਜੀ।
ਇਹ ਪੁਰਾਣਾ ਸਮਾਨ ਇਸੀ ਗੱਡੀ ਦਾ ਹੈ?
ਇਸੀ ਗੱਡੀ ਦਾ ਜੀ, ਇਸੀ ਕਢਾ ਕੇ ਲੈ ਕੇ ਆਏ ਹਾਂ। ਹਾਂਜੀ, ਜਿਹੜਾ ਮਿਸਤਰੀ ਦਾ ਨਵਾਂ ਪਵਾਇਆ ਜੀ ਅਸੀਂ ਹੁਣ, ਉਹ ਤੋਂ ਪੁਛਾ ਵੀ ਲਿਓ ਚਾਹੇ, ਸਾਰਾ ਸਮਾਨ ਉਹੀ ਹੈ ਜੀ ਪੁਰਾਣਾ ਕੱਢਿਆ।
ਗੱਡੀ ਠੀਕ ਹੋ ਕੇ ਆਈ ਹੈ, ਪੂਰਾ ਇੰਜਨ ਕੀਤਾ ਉਸ ਵਿਅਕਤੀ ਨੇ, ਮਕੈਨਿਕ ਨੇ, ਉਸ ਤੋਂ ਬਾਅਦ ਗੱਡੀ ਠੀਕ ਨਹੀਂ ਚੱਲੀ ਬਿਲਕੁਲ?
ਬਿਲਕੁਲ ਨਹੀਂ ਚੱਲੀ। ਉਸ ਨੂੰ ਕਹਾ ਨਾ ਇਸ ਗਵਾਹ ਜੀ ਮੈਂ।
ਡੈਕ ਚੀਜ਼ ਦੇ ਗਵਾਹ ਹੋ।
ਅੱਛਾ। ਡੈਕੇ 'ਚ ਮਾਰਦੀ, ਮਤਲਬ ਐਂ ਝੂਟੇ 'ਚ ਮਾਰਦੀ ਬਹੁਤ, ਵੀ ਜਿਸ ਤਰ੍ਹਾਂ ਬੰਦ ਹੋ, ਤੇਲ ਖਤਮ ਹੋਇਆ ਹੁੰਦਾ ਜੀ। ਅੱਛਾ। ਹਾਂਜੀ।
ਕਿੰਨੇ ਕੁ ਦਿਨ ਬਾਅਦ ਲੱਗ ਗਈ ਸੀ ਮਾਰਨ ਜਾਂ ਨਾਲ ਦੀ ਨਾਲ ਹੀ?
ਨਾਲ ਦੀ ਨਾਲ ਲੱਗ ਗਈ ਮਾਰਨ। ਉਦਣ ਕਿਹਾ ਵੀ ਉਹਨੂੰ ਫੋਨ ਕਰਕੇ, ਪਰ ਉਹ ਮੰਨਿਆ ਨਹੀਂ ਹੈ ਜੀ ਉਹ।
ਬਿਲਕੁਲ, ਤੇ ਨਾਲ ਦੀ ਨਾਲ ਬਾਈ ਸਾਡੇ ਨਾਲ ਹੈ। ਬਾਈ, ਤੁਸੀਂ ਫਿਲਟਰ ਚੱਕਿਆ ਹੋਇਆ ਆ, ਕਿਹੜੀ ਗੱਡੀ ਦਾ?
ਏਸੀ ਗੱਡੀ ਦਾ ਜੀ। ਹਾਂ, ਇਹਦੇ ਹਾਂਜੀ।
ਇਹ ਤਾਂ ਪੁਰਾਣਾ ਹੈ।
ਹੁਣ ਵੀਰ ਜੀ, ਜਦ ਇੰਜਣ ਕਰਦਾ ਜਿਹੜਾ ਮਿਸਤਰੀ ਕੋਈ ਵੀ ਇੰਜਣ ਕਰਿਆ ਜੀ, ਉਹਦੇ ਮੈਂ ਤੇਲ ਨਵਾਂ ਹੁੰਦਾ ਜੀ, ਬਿਲਕੁਲ ਨਵਾਂ ਪਾਉਂਦੇ ਆ ਜੀ, ਐਵੇਂ ਤੇ ਪੁਰਾਣਾ ਪਾਇਆ ਪਤਾ ਜੀ।
ਪੁਰਾਣਾ ਤੇਲ ਇਹਦੇ ਚ ਇੰਜਣ ਤੋਂ ਬਾਅਦ ਕਰੇ ਤੋਂ ਬਾਅਦ।
ਲੀਟਰ ਇਹ ਦੱਸਦਾ 4.5 ਲੀਟਰ ਨਿਕਲਿਆ ਜੀ, ਇਹ ਵੀਡੀਓ ਵੀ ਹੈਗੀ ਜੀ। ਫਿਰ ਜਿਹੜਾ ਪਾਣੀ ਹੁੰਦਾ ਜੀ ਕੂਲੈਂਟ, ਉਹਦੀ ਜਗ੍ਹਾ ਪਾਣੀ ਉਹ ਪਾਇਆ ਪਤਾ ਜੀ।
ਅੱਛਾ, ਕੂਲੈਂਟ ਦੀ ਜਗ੍ਹਾ ਪਾਣੀ ਪਾਤਾ।
ਪਾਇਆ ਪਤਾ ਜੀ, ਠੀਕ ਹੈ ਜੀ। ਆਹ ਫਿਲਟਰ ਦੇਖ ਲਓ ਜੀ, ਇਹਦਾ ਹਾਲਤ 23 ਦਾ ਜੀ ਇਹ, ਠੀਕ ਹੈ ਜੀ। ਜਦ
25 'ਚ ਤੁਸੀਂ ਗੱਡੀ ਠੀਕ ਕਰਾਈ, 23 ਦਾ ਫਿਲਟਰ ਹੈ।
ਹਾਂਜੀ ਹਾਂ, ਆਹ ਤਾਂ 23 ਦਾ ਜੀ, ਠੀਕ ਹੈ ਜੀ। ਇਹ ਫਿਲਟਰ ਦੇਖ ਲਓ ਜੀ, ਫਿਰ ਏਸੀ ਫਿਲਟਰ ਵੀ ਨਹੀਂ ਹੈਗਾ ਜੀ ਇਹਦਾ ਜੀ।
ਏਸੀ ਫਿਲਟਰ ਵੀ ਨਹੀਂ ਹੈ।
ਟਰਬੋ ਦੀ ਵੀ ਰਿਪੇਅਰ ਕਰੀ ਮਿਸਤਰੀ ਨੇ ਜੀ, ਅਲਟਰਨੇਟਰ ਦੀ ਵੀ ਕਰੀ ਹੈ ਜੀ, ਪਤਾ ਨਹੀਂ ਕਿਆ ਕਿਆ ਜੀ, ਠੀਕ ਹੈ ਜੀ। ਬਹੁਤ ਕੰਮ ਹੋਇਆ ਜੀ ਵਿਚਾਰਿਆਂ ਦਾ, 30,000 ਰੁਪਇਆ ਦੁਬਾਰਾ ਫੇਰ ਲੱਗ ਲਿਆ ਜੀ।
60,000 ਰੁਪਏ ਲੱਗ।
ਹਾਂ, ਗੱਡੀ ਮੈਂ ਠੀਕ ਕਰਾਈ ਇਹ ਮਾਜਰੇ ਤੋਂ, ਸੁੱਚੇ ਤੋਂ ਜੀ। ਹਾਂਜੀ।
ਪਰ ਮਕੈਨਿਕ ਤੇ ਬਹੁਤ ਭਰੋਸਾ ਹੁੰਦਾ ਬਾਈ, ਕਿਉਂਕਿ ਕੋਈ ਕੋਈ ਮਕੈਨਿਕ ਹੋ ਸਕਦਾ ਕਿ ਇਸ ਤਰੀਕੇ ਨਿਕਲੇਗਾ, ਪਰ ਬੰਦਾ ਛੱਡ ਕੇ ਚਲੇ ਜਾਂਦਾ ਗੱਡੀ, ਚਲੋ ਮੇਰਾ ਇੰਜਣ ਹੋਣਾ ਗੱਡੀ ਦਾ, 20 ਦਿਨ ਖੜ ਜੇਗੀ, ਪਰ ਇਸ ਤਰੀਕੇ ਨਾਲ ਤਾਂ ਭਰੋਸਾ ਟੁੱਟਦਾ ਜਾਏਗਾ ਬੰਦੇ ਦਾ।
ਬਿਲਕੁਲ ਜੀ। ਇਹ ਵੀਰ ਜੀ ਪਤਾ ਕਿਆ, ਥੋੜੀ ਨਾਰਮਲ ਗਰਮ ਹੋਈ ਤੀ ਗੱਡੀ ਇਹ। ਇਹ ਕਿਸੇ ਹੋਰ ਮਿਸਤਰੀ ਨੂੰ ਵੀ ਪੁੱਛ ਲਿਓ ਜੀ, ਜਦ ਗੱਡੀ ਗਰਮ ਹੁੰਦੀ ਹੈ ਜੀ, ਉਹਦਾ ਉੱਪਰ ਕੁਛ ਨਹੀਂ ਛੇੜਨੇ ਦੀ ਲੋੜ ਜੀ, ਸਿਰਫ ਥੱਲੇ ਕਰੈਂਕ ਦੀਆਂ ਟੁਕੜੀਆਂ ਖਰਾਬ ਹੋ ਜਾਂਦੀਆਂ ਜੀ। ਹੋਰ ਮਿਸਤਰੀ ਨੂੰ ਵੀ ਪੁੱਛ ਲਿਓ ਜੀ, ਇਹਦਾ ਉੱਪਰ ਇਹ ਛੇੜਨੇ ਦਾ ਮਤਲਬ ਨਹੀਂ ਦਾ ਜੀ ਗੱਡੀ। ਇਹਨਾਂ ਇੰਜੈਕਟਰ ਪੱਟਤੇ ਜੀ, ਠੀਕ ਹੈ ਜੀ, ਸਾਰਾ ਕੁਝ ਪੱਟਤਾ ਜੀ।
ਕਿੱਥੇ ਕਿ ਦੁਕਾਨ ਇਹਨਾਂ ਦੀ ਮਕੈਨਿਕ ਦੀ?
ਇਹ ਬਲਾਕ ਹੈ ਜੀ, ਜਿਹੜਾ ਮਾਝਾ ਹੈ ਨਹੀਂ ਖਰਾਦ ਦੀ ਦੁਕਾਨ, ਉਹਦੇ ਨਾਲ ਦੁਕਾਨ ਹੈ ਜੀ। ਹਾਂਜੀ।
ਕੀ ਕਹੋਗੇ ਹੁਣ ਲੋਕਾਂ ਨੂੰ, ਕੀ ਅਪੀਲ ਹੈ ਤੁਹਾਡੀ ਤੇ ਪੈਸੇ ਵਾਸਤੇ ਕੀ ਕਹਿਣਾ?
ਇਹਨਾਂ ਗੱਲ ਤਾਂ ਹੋ ਲਿਆ ਜੀ, ਵੀ ਹੋਰ ਆਪਣਾ ਅਵੇਅਰ ਹੋ ਜਾਵਾਂ ਜੀ ਗਾਹਾਂ ਨੂੰ ਜੀ, ਠੀਕ ਹੈ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਸਵਿਫਟ ਗੱਡੀ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਇੰਜਣ ਕੀਤਾ ਸੀ ਮਕੈਨਿਕ ਨੇ, ਜੋ ਇਹ ਵਿਅਕਤੀ ਕਹਿ ਰਹੇ ਨੇ, ਇਲਜ਼ਾਮ ਲਾ ਰਹੇ ਨੇ ਮਕੈਨਿਕ ਦੇ ਉੱਤੇ ਕਿ ਨਵੇਂ ਇੰਜਣ ਦੇ 30,000 ਰੁਪਏ ਕਰਨ ਦੇ ਪੈਸੇ ਦਿੱਤੇ ਸੀ, ਪਰ ਕੁਝ ਦਿਨ ਬਾਅਦ ਹੀ ਜੋ ਇੰਜਣ ਦਾ ਸੀਲਾਂ ਨੇ ਉਹ ਲੀਕ ਕਰਨ ਲੱਗ ਗਈਆਂ, ਪੁਰਾਣਾ ਤੇਲ ਇਸ ਦੇ ਵਿੱਚੋਂ ਨਿਕਲਿਆ ਹੈ, ਦੂਜੇ ਪਾਸੇ ਏਸੀ ਫਿਲਟਰ ਨਹੀਂ ਪਾਇਆ, ਤਾਂ ਰਜਿਸਟਰਾਂ ਦਾ ਕੰਮ ਹੈ ਉਹ ਵੀ ਨਹੀਂ ਕੀਤਾ, ਤਾਂ ਗੱਡੀ ਜਿਹੜੀ ਪਹਿਲਾਂ ਨਾਲੋਂ ਵੀ ਜ਼ਿਆਦਾ ਖਰਾਬ ਹੋ ਗਈ। ਜਿਸ ਨੂੰ ਮਨੀ ਜੀ, ਇੱਕ ਪ੍ਰੈਸ ਕਾਨਫਰੰਸ ਹੋਈ ਹੈ ਤੇ ਪਿੰਡ ਕਸਾਲੇ ਦੇ ਵਿਅਕਤੀਆਂ ਨੇ ਇਹ ਇਲਜ਼ਾਮ ਲਾਏ ਨੇ ਕਿ ਅਸੀਂ ਤੁਹਾਡੇ ਕੋਲ ਆਣ ਕੇ ਆਪਣੀ ਗੱਡੀ ਠੀਕ ਕਰਾਉਣ ਵਾਸਤੇ ਆਏ ਸੀ, ਸਵਿਫਟ ਗੱਡੀ।
ਮੇਰਾ ਨਾਮ ਮਨਪ੍ਰੀਤ ਸਿੰਘ ਮਨੀ ਹੈ ਜੀ। ਠੀਕ ਹੈ ਜੀ।
ਤੁਸੀਂ ਉਹਦਾ ਇੰਜਣ ਵਗੈਰਾ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਦੀ ਗੱਡੀ ਠੀਕ ਨਹੀਂ ਰਹੀ, ਜਿਹਦੇ ਵਿੱਚ ਕਿ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਸਮਾਨ ਪੁਰਾਣਾ ਪਾਇਆ, ਕਲੱਚ ਪਲੇਟਾਂ ਪੁਰਾਣਾ ਪਾਈਆਂ। ਇਹ ਪੂਰੀ ਸੱਚਾਈ ਹੈ ਕੀ ਹੈ?
ਇਹ ਗੱਲ ਦਰਅਸਲ ਇਸ ਤਰ੍ਹਾਂ ਹੈ ਜੀ, ਇਹ ਦਸੰਬਰ ਦੇ ਲਾਸਟ ਜੇ ਦੀ ਗੱਲ ਹੈ। ਇਹਨਾਂ ਦੀ ਗੱਡੀ ਸੰਗਤਪੁਰੇ ਖਰਾਬ ਹੋ ਗਈ, ਸੀਜ ਮਾਰ ਗਈ ਜੀ। ਇੰਜਣ ਸੀਜ ਕਰ ਗਿਆ ਇਹਦਾ। ਤੇ ਇਹਨਾਂ ਦਾ ਮੈਨੂੰ ਸਵੇਰ ਨੇ 7:30 ਵਜੇ ਦੇ ਕਰੀਬ ਫੋਨ ਆਇਆ ਤੇ ਆਪਾਂ ਉੱਥੋਂ ਗੱਡੀ ਮੈਂ ਟੋਚਨ ਕਰਕੇ ਲਿਆਇਆ, ਜਾਣੀ ਕਿ ਉਹਨਾਂ ਦੇ ਨਾਲ ਆਪਣੇ ਫੈਮਿਲੀ ਰਿਲੇਸ਼ਨ ਬੜੇ ਚੰਗੇ ਆ ਸ਼ੁਰੂ ਤੋਂ। ਤੇ ਉਹ ਗੱਡੀ ਲਿਆਏ ਤੇ ਜਦੋਂ ਆਣ ਕੇ ਉਹਨਾਂ ਨੇ, ਆਪਾਂ ਨੇ ਉਰੇ ਇੰਜਣ ਵਗੈਰਾ ਖੋਲ੍ਹਿਆ, ਉਹਨਾਂ ਨੂੰ ਪਹਿਲੀ ਉਦੋਂ ਇੰਜਣ 'ਚੋਂ ਆਵਾਜ਼ ਆ ਰਹੀ ਸੀ ਟਕ ਟਕ ਦੀ। ਤੋ ਜਿਹੜਾ ਉੱਥੇ ਉਹਨਾਂ ਦੇ ਉਹਦੇ ਵਿੱਚ ਰੋਕਰ, ਕੇਮਾਂ ਇਹ ਟੁੱਟ ਚੁੱਕੀਆਂ ਸੀ ਤੇ ਹੈੱਡ ਦੇ ਬਾਲ ਵਿੰਗੇ ਹੋ ਚੁੱਕੇ ਸੀ। ਤੇ ਉਹ ਖੋਲ੍ਹਣ ਤੋਂ ਬਾਅਦ ਆਪਾਂ ਨੇ ਉਹਨਾਂ ਨੂੰ 55 ਤੋਂ 60 ਹਜ਼ਾਰ ਦਾ ਐਸਟੀਮੇਟ ਦਿੱਤਾ। ਤਾਂ ਜਦੋਂ ਖੋਲ੍ਹ ਕੇ ਆਪਣਾ ਖਰਾਦੀਏ ਤੋਂ ਜਿੰਨਾ ਬਣਦਾ ਸੀ ਕੰਮ ਕੁੰਮ ਕਰਵਾ ਕੇ ਆਪਾਂ ਉਹ ਕਰਾ ਲਏ। ਉਹਨਾਂ ਨੇ ਮੈਨੂੰ ਪਹਿਲ ਦੇ ਆਧਾਰ 'ਤੇ 20,000 ਰੁਪਇਆ ਦੇ ਕੇ ਚਲੇ ਗਏ।
ਜਿਸ ਵਿੱਚੋਂ ਉਹਨਾਂ ਨੂੰ ਗੱਡੀ ਕੰਪਲੀਟ ਕਰਕੇ ਹਫ਼ਤੇ ਦੇ ਵਿੱਚ ਵਿੱਚ ਗੱਡੀ ਸਟਾਰਟ ਕਰਕੇ ਉਹਨਾਂ ਦੇ ਹੈਂਡਓਵਰ ਕਰ ਦਿੱਤੀ। ਤਾਂ ਇਹ ਮੈਨੂੰ ਉਹ ਕਹਿੰਦੇ ਵੀ ਕਦੇ ਮੇਰੇ ਫਾਦਰ ਸਾਹਿਬ ਕੋਲੇ ਸੁਨੇਹਾ, ਕਦੇ ਮੇਰੇ ਕੋਲੇ ਸੁਨੇਹਾ, ਅਤੇ ਮੈਂ ਅਤੇ ਮੇਰਾ ਇੱਕ ਚੇਲਾ ਮੁੰਡਾ ਲੱਕੀ ਹੈ, ਉਹਨੂੰ ਲੈ ਕੇ ਅਸੀਂ ਉਹਦੇ ਘਰ ਚਲੇ ਗਏ ਵੀ ਲਿਆਓ ਤੁਹਾਡੀ ਗੱਡੀ ਦੇ ਵਿੱਚ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਉਹਨੂੰ ਸੋਲਵ ਕਰਦੇ ਹਾਂ। ਅਸੀਂ ਕੰਮ ਕਰਿਆ ਏ, ਅਸੀਂ ਉਹਨੂੰ ਜੋ ਉਹਦੇ ਵਿੱਚ ਤਕਨੀਕੀ ਖਰਾਬੀ ਹੈ ਜਾਂ ਕਿੱਦਾਂ ਵੀ ਹੈ, ਅਸੀਂ ਉਹਨੂੰ ਸੋਲਵ ਕਰਦੇ ਹਾਂ। ਚਲੋ ਅਸੀਂ ਉਹਨਾਂ ਦੇ ਘਰ ਗਏ, ਜੋ ਲੱਕੀ ਜੀ ਹੈ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਵਾਈ ਹੈ, ਉਹ ਕਹਿੰਦੇ ਵੀ ਨਹੀਂ ਫਿਲਹਾਲ ਅਸੀਂ ਦੇਖਦੇ ਹਾਂ, ਕੋਈ ਗੱਲ ਨਹੀਂ ਤੂੰ ਸਾਰ। ਅਤੇ ਚਲੋ ਉਹਨਾਂ ਕੋਲੇ 20,000 ਆਇਆ ਅਤੇ ਉਹਨਾਂ ਦਾ 34,000 ਰੁਪਇਆ ਰਹਿ ਗਿਆ ਮੈਨੂੰ ਦੇਣਾ। ਤਾਂ ਉਹ ਕਹਿੰਦੇ ਵੀ ਉਹਨਾਂ ਨੇ ਆਪਣਾ ਛੋਟਾ ਭਰਾ ਗੱਡੀ ਲੈ ਕੇ ਮੇਰੇ ਕੋਲ ਦੁਕਾਨ 'ਤੇ ਭੇਜਿਆ, ਕਹਿੰਦੇ ਵੀ ਜਿਹੜਾ ਇਹਦਾ ਇੰਜੈਕਟਰ ਦਾ ਮਾੜਾ ਮੋਟਾ ਕੰਮ ਹੈ ਵੀ ਉਹ ਵੀ ਕਰਾ ਦੇ। ਦੇਖੋ ਉਹਨਾਂ ਨੇ ਪੇਮੈਂਟ ਤਾਂ ਦਈ ਨਹੀਂ, ਮੈਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕਹਿ ਤਾ ਵੀ ਦੇਖੋ, ਵੈਸੇ ਮੈਂ ਉਹਨੂੰ ਚਾਚਾ ਹੀ ਕਹਿੰਦਾ, ਚਲੋ ਜਦ ਹੁਣ ਕੰਮ ਕਰ ਸੁਣੋ ਜੀ ਗੱਲ, ਮੈਂ ਉਹੀ ਗੱਲ ਦੱਸਦਾ ਤੁਹਾਨੂੰ।
30,000 ਰੁਪਏ ਤੁਹਾਨੂੰ।
ਹਾਂ, ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਕੋਲੇ ਜੋ ਹੈ, ਉਹਨਾਂ ਨੂੰ ਮੈਂ ਪਹਿਲਾਂ ਕਿਹਾ ਵੀ ਮੈਨੂੰ ਪੈਸੇ ਦੇ ਦਿਓ ਵੀ ਮੈਂ ਤੁਹਾਡੇ ਇੰਜੈਕਟਰ ਕਰਾ ਲੈਂਦਾ, ਵੀ ਉਹਨਾਂ ਨੇ ਤਾਂ ਦੇਣੇ ਨਹੀਂ ਕਰਕੇ ਇੱਦਾਂ। ਉਹ ਕਹਿੰਦੇ ਵੀ ਤੂੰ ਕਰਾ ਲਿਆ, ਅਸੀਂ ਤੈਨੂੰ ਫੋਨ ਵੀ ਤੈਨੂੰ ਪੈਸੇ 5-7 ਦਿਨਾਂ ਦੇ ਵਿੱਚ ਵਿੱਚ ਦੇ ਦਾਂਗੇ। ਚਲੋ ਜੀ, ਮੈਂ ਉਹਨਾਂ ਨੂੰ ਸਾਫ਼ ਗੱਲ ਕਹਿ ਤੀ। ਉਹਨਾਂ ਦਾ ਛੋਟਾ ਭਰਾ ਆਇਆ ਜਦ ਮੇਰੇ ਕੋਲੇ ਵੀ ਮੇਰੇ ਕੋਲੇ ਸਵਿਫਟ ਗੱਡੀ ਦੇ ਇੰਜੈਕਟਰ ਮੇਰੇ ਕੋਲੇ ਕਰਾਏ ਹੋਏ ਪਏ ਹੈ, ਇੰਨਾ ਤੁਸੀਂ ਇਹ ਚਲਾ ਲਓ ਜੇ ਤੁਹਾਡੇ ਕੋਈ ਮਨ ਦਾ ਵਹਿਮ ਹੈ। ਉਹ ਗੱਡੀ ਬਿਲਕੁਲ ਬਕਾਇਦਾ ਚਲਾ ਕੇ 120 'ਤੇ ਟਰਾਈ ਦੇ ਕੇ ਉਹ ਗੱਡੀ ਉਹਨਾਂ ਨੂੰ ਮੈਂ ਫਿਰ ਤੋਂ ਹੈਂਡਓਵਰ ਕਰਤੀ। ਜਿਸ ਤੋਂ ਬਾਅਦ ਉਹ ਮੈਂ ਉਹਨਾਂ ਨੂੰ ਹਫ਼ਤੇ 10 ਦਿਨ ਬਾਅਦ, ਦੇਖੋ ਹਰ ਇੱਕ ਬੰਦਾ ਕੰਮ ਪਰਿਵਾਰ ਵਾਸਤੇ ਕਰਦਾ ਜੀ। ਹੁਣ ਲੇਬਰ ਹੈ ਜਿਹੜੀ, ਮੈਂ ਉਹਨਾਂ ਨੂੰ ਫੋਨ ਕਰੀ ਗਿਆ ਵੀ ਦੇਖੋ ਜੀ ਮੈਨੂੰ ਪੈਸੇ ਦੀ ਲੋੜ ਹੈ, ਮੈਨੂੰ ਦਿਓ। ਉਹ ਕਦੇ ਫੋਨ ਨਾ ਚੱਕਣ ਮੇਰਾ, ਆਹ ਲੱਕੀ ਜੀ ਕਦੇ ਕਹਿ ਦਿਆ ਕਰੇ ਮੈਂ ਟਰੈਕਟਰ 'ਤੇ ਸੀ, ਕਦੇ ਕਹਿੰਦੇ ਮੈਂ ਗੰਨਾ ਸਿੱਟਣਾ ਹਜੇ, ਐਰਾ ਵਗੈਰਾ ਜੋ ਵੀ ਕਰ ਕਰਾ ਕੇ ਉਹਨਾਂ ਨੇ ਬਹੁਤ ਔਖਾ ਕਰ ਕਰਾ ਕੇ ਜਦ ਉਹਨਾਂ ਦੇ ਪਿੰਡ ਦੇ ਕੁਝ ਬੰਦਿਆਂ ਕੋਲ ਮੈਂ ਸੁਨੇਹੇ ਭੇਜਣੇ ਸ਼ੁਰੂ ਕਰ ਦਿੱਤੇ ਤਾਂ ਉਹਨਾਂ ਨੇ ਮੈਨੂੰ 10,000 ਰੁਪਇਆ ਗੂਗਲ ਪੇ ਕਰਤਾ ਬਕਾਇਦਾ, ਵੀ 30,000 ਰੁਪਇਆ ਮੈਨੂੰ ਮੇਰੇ ਅਕਾਊਂਟ 'ਚ ਪਾਤਾ। ਉਹ ਕਰਦੇ। ਹੁਣ ਇਹ ਗੱਡੀ ਕਰੀ ਨੂੰ ਜੀ ਤਕਰੀਬਨ ਘੱਟੋ ਘੱਟ 3 ਤੋਂ 4 ਮਹੀਨੇ ਦਾ ਟਾਈਮ ਹੋ ਗਿਆ।
ਅੱਛਾ, ਉਹਨਾਂ ਨੇ ਹੁਣ ਮੈਂ ਤੁਹਾਨੂੰ ਸਵਾਲ ਵੀ ਕਰ ਲਾਂ ਕਿ ਉਹਨਾਂ ਨੇ ਗੱਡੀ ਠੀਕ ਕਰਾਈ ਹੈ ਕਿਸੇ ਹੋਰ ਪਾਸੋਂ, ਜਦੋਂ ਉਹਨਾਂ ਨੇ ਸਮਾਨ ਕੱਢਿਆ ਵਿੱਚੋਂ ਦੱਸਿਆ ਜੀ ਕਲੱਚ ਪਲੇਟਾਂ ਦੇ ਪੈਸੇ ਲਾਏ ਹੋਏ ਤੁਸੀਂ ਕਿ ਕਲੱਚ ਪਲੇਟਾਂ ਪੁਰਾਣੀ ਨਿਕਲੀਆਂ 2023 ਜਾਂ 24 ਦੀ, ਕਲੱਚ ਪਲੇਟ ਹੋਰ ਹੈ, ਪ੍ਰੈਸ਼ਰ ਪਲੇਟ ਹੋਰ ਰੇਟ ਦੀ ਹੈ, ਤੇ ਨਾਲ ਦੀ ਨਾਲ ਜਿਹੜਾ ਮਗਲੈਲ ਪਾਇਆ ਸੀ ਤੁਸੀਂ ਦੱਸ ਰਹੇ ਕਿ ਉਹ ਕਹਿ ਰਹੇ ਕਿ ਉਹ ਵੀ ਕਾਲਾ ਨਿਕਲਿਆ ਬਿਲਕੁਲ, 4.5 ਲੀਟਰ ਪਾਇਆ ਹੋਇਆ ਸੀ ਉਹਦੇ 'ਚ।
ਨਹੀਂ ਜੀ, ਦੇਖੋ ਪਹਿਲੀ ਗੱਲ ਤਾਂ 5 ਸਾਲ ਹੋ ਗਏ ਜੀ ਕੰਮ ਕਰਦੇ ਨੂੰ, ਮੈਂ ਇੱਕ ਟੋਇਟਾ ਬ੍ਰਾਂਡ ਦੇ ਵਿੱਚ ਕੰਮ ਕਰਕੇ ਆਇਆ ਵਾਂ। ਐਡਾ ਤਾਂ ਕੋਈ ਮਿਸਤਰੀ ਮੂਰਖ ਹੁੰਦਾ ਨਹੀਂ ਵੀ 3 ਲੀਟਰ ਦੀ ਚੀਜ਼ 'ਚ 6 ਲੀਟਰ ਪਾ ਦੂਗਾ। ਦੇਖੋ ਇਹ ਤਾਂ ਕਹਿਣ ਦੀਆਂ ਗੱਲਾਂ ਜੀ, ਮੇਰਾ ਬਕਾਇਆ ਰਹਿੰਦਾ ਉਹਨਾਂ ਦੇ ਵੱਲ 24,000 ਰੁਪਇਆ। ਹੁਣ ਕਿਸੇ ਮਿਸਤਰੀ ਦੇ ਕੋਲ ਚੀਜ਼ ਖੜ੍ਹੀ ਹੈ, ਹੁਣ ਉਹ ਆਪਾਂ ਨੂੰ ਕੀ ਪਤਾ, ਜੇ ਉਹ ਸੱਚੇ ਹੁੰਦੇ ਉਹਨਾਂ ਦੀ ਚੀਜ਼ 'ਚ ਕੋਈ ਦਿੱਕਤ ਆਉਂਦੀ, ਜੇ ਉਹਨਾਂ ਨੇ ਮੇਰੇ ਕੋਲੋਂ ਕੰਮ ਕਰਾਇਆ ਏ ਤਾਂ ਉਹ ਮੇਰੇ ਕੋਲ ਲੈ ਕੇ ਆਉਂਦੇ। ਉਹ ਇਸ ਗੱਲ ਤੋਂ ਮਾੜੇ ਸੀ ਵੀ ਉਹਨਾਂ ਨੇ ਮੇਰਾ 24,000 ਰੁਪਇਆ ਦੇਣਾ ਸੀ ਮੈਨੂੰ। ਠੀਕ ਹੈ।
ਫਿਲਟਰ ਵਗੈਰਾ ਜਿਹੜੇ ਸੀ ਉਹ ਵੀ ਪੁਰਾਣੇ ਪਾਇਆ ਹੋਇਆ ਸੀ ਕਿ ਏਸੀ ਫਿਲਟਰ ਵੀ ਨਹੀਂ ਪਾਇਆ ਤੁਸੀਂ?
ਨਹੀਂ, ਦੇਖੋ ਜੀ, ਏਸੀ ਦੇ ਰਿਲੇਟਡ ਅਸੀਂ ਕੋਈ ਕੰਮ ਨਹੀਂ ਕਰਿਆ।
ਜੋ ਹੈ ਇੰਜਣ ਦੇ ਰਿਲੇਟਡ ਕੰਮ ਕਰਿਆ ਏ। ਉਹਦੇ ਵਿੱਚ ਕੀ ਹੈ, ਜਦੋਂ ਮਿੱਟੀ ਤੇ ਚੱਲਦੀ ਹੈ ਗੱਡੀ ਇਹਨਾਂ ਦੀ, ਇਹ ਗੱਡੀ ਮੇਰੇ ਤੋਂ ਪਹਿਲੇ ਦਿਨ ਇਹ ਗੱਡੀ ਚੱਕ ਕੇ ਜਲੰਧਰ ਨੂੰ ਗੱਡੀ ਲੈ ਕੇ ਚਲੇ ਗਏ, ਜਿੱਥੇ ਇਹਨਾਂ ਨੇ ਜ਼ਮੀਨ ਲਈ ਹੋਈ ਹੈ। ਬਕਾਇਦਾ ਮੈਂ ਰਸਤੇ 'ਚ ਤਿੰਨ ਵਾਰ ਫੋਨ ਵੀ ਕਰਿਆ, ਪੁੱਛਿਆ ਕਿ ਫੈਮਿਲੀ ਰਿਲੇਸ਼ਨ ਚੰਗੇ ਸੀ ਸਾਡੇ, ਇਹ ਕਹਿੰਦੇ ਵੀ ਓਕੇ ਹੈ, ਵੀ ਹੁਣ ਕੋਈ ਦਿੱਕਤ ਨਹੀਂ ਹੈਗੀ ਗੱਡੀ ਦੇ ਵਿੱਚ।
ਤੇ ਦੂਜਾ ਉਹ ਕਹਿੰਦੇ ਕਿ ਇੰਜਣ ਤੁਸੀਂ ਕੀਤਾ, ਉਹਦੀ ਲੀਕੇਜ ਵਗੈਰਾ ਜਿਹੜੀ ਸ਼ੁਰੂ ਹੋ ਗਈ ਨਾਲ ਦੀ ਨਾਲ, ਕਿ ਇੰਜਣ ਤੋਂ ਕਰਨ ਤੋਂ ਬਾਅਦ ਲੀਕੇਜ ਹੋ ਜਾਂਦੀ ਇਸ ਤਰ੍ਹਾਂ?
ਨਹੀਂ, ਦੇਖੋ, ਜੇ ਕੋਈ ਐਦਾਂ ਦੀ ਚੀਜ਼ ਹੁੰਦੀ, ਵੈਸੇ ਮੈਂ ਨਹੀਂ ਜਾਣਦਾ, ਘੱਟੋ ਘੱਟ ਹੁਣ ਤੱਕ ਤਾਂ ਜੀ 250 ਤੋਂ 300 ਦੇ ਤਕਰੀਬਨ ਇੰਜਣ ਬੰਨ੍ਹਤੇ ਹੋਣੇ ਅਸੀਂ। ਇੰਨੇ ਕੁ, ਹਾਂ, ਮਹੀਨੇ ਦੇ ਸਾਡੇ 7 ਤੋਂ 6-7 ਇੰਜਣ ਬੰਨ੍ਹ ਦਿੰਦੇ ਆ। ਬਈ ਇਹ ਤਾਂ ਹੋਇਆ ਨਹੀਂ। ਅਗਰ ਜੇ ਕਿਸੇ ਦੀ ਚੀਜ਼ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਮਿਸਤਰੀ ਦੇ ਕੋਲ ਲੈ ਕੇ ਜਾਂਦਾ ਹੀ ਜਾਂਦਾ ਜਿਹਤੇ ਉਹਨੇ ਪੈਸੇ ਦਏ ਹੁੰਦੇ ਆ। ਬਾਕੀ ਜਿਹਦੇ ਕੋਲੇ ਕੋਈ ਕਾਣਾ ਹੁੰਦਾ ਜੀ, ਕਿ ਜੇ ਕਿਸੇ ਦਾ ਕੁਝ ਰੱਖਿਆ ਹੋਵੇ, ਫਿਰ ਤਾਂ ਉਹ ਅਗਲਾ ਤੁਹਾਨੂੰ ਪਤਾ ਹੀ ਹੈ ਜੀ, ਫਿਰ ਤਾਂ 100 ਗੱਲਾਂ ਬਣਾਉਂਦਾ ਹੀ ਬਣਾਉਂਦਾ ਏ।
ਉਹ ਕਹਿੰਦਾ ਅਸੀਂ ਪੈਸੇ ਵਾਪਸ ਲੈਣੇ ਤੁਹਾਡੇ ਤੋਂ ਜਿਹੜੇ ਤੁਹਾਨੂੰ ਦੇ ਹੋਏ 30,000 ਰੁਪਏ, ਸਾਡੀ ਗੱਡੀ ਖਰਾਬ ਹੋਈ, 30,000 ਸਾਡਾ ਹੋਰ ਲੱਗ ਲਿਆ।
ਨਹੀਂ, ਹੁਣ ਮੇਰੀ ਨਹੀਂ, ਮੈਂ ਕਿਉਂ ਪੈਸੇ ਵਾਪਸ ਕਰੂੰਗਾ ਜੀ?
ਵਾਪਸ ਕਰੋਗੇ ਉਹਨਾਂ ਦੇ ਪੈਸੇ?
ਮੇਰੇ ਕੋਲੇ ਪ੍ਰੂਫ ਪਏ ਆ, ਬਕਾਇਦਾ ਬਿੱਲ ਪਿਆ, ਵੀਡੀਓ ਬਣੀ ਪਈਆਂ ਗੱਡੀ ਦੀਆਂ।
ਬਿੱਲ ਦਿੱਤਾ ਸੀ ਉਹਨਾਂ ਨੇ?
ਨਹੀਂ, ਬਿੱਲ ਦੀ, ਹਾਂਜੀ ਹਾਂ, ਪਰਚੀ ਬਣਾ ਕੇ ਦਈ ਹੈ। ਆਹ ਦੇਖੋ, ਇਹ ਕਾਪੀ ਹੈ, ਇਹ ਉਹਨਾਂ ਦੀ ਹੈ, ਇਹ ਇੱਕ ਦੀ ਨਹੀਂ ਹੈ ਸਾਰੀ। ਇਹ ਲੱਕੀ ਕੰਸਾਲਾ, ਇਹ ਬਿੱਲ ਹੋਇਆ, ਇਹ 53,200 ਦਾ ਬਿੱਲ ਬਣਿਆ ਹੋਇਆ ਜੀ। ਇਹਦੇ ਵਿੱਚ ਦੇਖੋ, ਕੋਈ ਵੀ ਜਿਹੜਾ ਕੰਮ ਉਹਨੇ ਇਹਦੇ ਰਿਲੇਟਡ ਕਰਾਇਆ ਏ, ਇੱਕ ਕਲੱਚ ਪਲੇਟ ਨੂੰ ਗਿਣਾਉਂਦਾ ਉਹ, ਨਾ ਉਹਨੇ ਲੇਬਰ ਤੱਕ ਦਈ ਮੇਰੀ ਹੁਣ ਤੱਕ। ਠੀਕ ਹੈ ਜੀ। ਟਰਬੋ ਦੇ ਕੰਮ ਨੂੰ ਕਹਿੰਦਾ, ਨਾ ਇਹਦੇ 'ਚ ਟਰਬੋ ਦਾ ਕੰਮ ਹੈ, ਨਾ ਇਹਦੇ 'ਚ ਇੰਜੈਕਟਰਾਂ ਦਾ ਵੇਰਵਾ ਪਾਇਆ ਹੋਇਆ ਕਿਤੇ ਵੀ, ਬਿਲਕੁਲ ਵੀ ਨਹੀਂ ਹੈ। ਆ ਮੇਰੀ ਮਿਹਨਤ ਹੀ 54,000 ਬਣਦੀ ਹੈ ਜੀ, ਸਣਾ ਲੇਬਰ ਲਾ ਕੇ ਆਪਣੀ।
ਮਤਲਬ ਤੁਸੀਂ ਲੈਣੇ ਆ ਉਲਟ ਪੈਸੇ?
ਉਹ ਮੈਂ ਉਲਟ ਪੈਸੇ ਲੈਣੇ ਆ ਜੀ ਉਹਨਾਂ ਤੋਂ। ਕਿਸੇ ਵੀ ਮਿਸਤਰੀ ਨੂੰ ਆਲ ਵਰਲਡ ਕਿਤੇ ਵੀ ਮਾਰਕੀਟ ਦੇ ਵਿੱਚ ਪੁੱਛ ਲਿਓ ਤੁਸੀਂ ਵੀ ਵਿਦਆਊਟ ਲੇਬਰ ਕੋਈ ਮਿਸਤਰੀ ਕੰਮ ਕਰਦਾ ਅੱਜ ਦੇ ਟਾਈਮ 'ਚ, ਜਾਂ 10 ਤੋਂ 15,000 ਦੇ ਵਿੱਚ ਕੋਈ ਇੰਜਣ ਬੰਨ੍ਹ ਕੇ ਦੇ ਸਕਦਾ? ਅੱਜ ਕੱਲ੍ਹ ਸਰਵਿਸ ਹੀ ਇਕੱਲੀ 10,000 ਦੀ ਹੁੰਦੀ ਹੈ ਜੀ। ਤੁਸੀਂ ਮੈਨੂੰ ਇਹ ਚੀਜ਼ ਦੱਸੋ, ਹੁਣ ਪੈਸੇ ਦੇਣੇ ਆ, ਹੁਣ ਇਹ ਚੀਜ਼ਾਂ, ਇਹ ਡਰਾਮੇਬਾਜ਼ੀ ਕਰਨੀ ਸ਼ੁਰੂ ਲੱਗ ਪਏ ਆ। ਮੇਰੇ ਫਾਦਰ ਸਾਹਿਬ ਨੂੰ ਉਹ 2 ਤੋਂ 3 ਦਿਨਾਂ ਤੋਂ ਕਦੇ ਕਿਸੇ ਤੋਂ ਫੋਨ, ਕਦੇ ਕਿਸੇ ਤੋਂ ਫੋਨ, ਤੂੰ ਸਾਡੇ ਨਾਲ ਸਮਝੌਤਾ ਕਰ ਲੈ, ਤੂੰ ਪੈਸੇ ਦੇ ਦੇ। ਜਦ ਉਹਨਾਂ ਨੇ ਮੈਨੂੰ ਇਹ ਪੈਸੇ ਹਰਾਸ ਕਰਕੇ ਇੰਨੇ ਦਿੱਤੇ, ਹੁਣ ਦੂਜੇ ਦੇ ਕੋਲੇ ਖੜ੍ਹਾ ਕੇ ਤਾਂ ਜੋ ਮਰਜ਼ੀ ਕਹਿ ਦੇਣ ਜੀ ਉਹ। ਮੇਰੇ ਅੱਜ ਵੀ 24,000 ਰੁਪਇਆ ਰਹਿੰਦਾ ਜੀ ਉਹਨਾਂ ਦਾ। ਮੈਨੂੰ ਜਿੱਥੇ ਮਰਜ਼ੀ ਨੇਮ ਚੁਕਾ ਲੈਣ, ਗੁਰਦੁਆਰਾ ਗੁਰੂ ਘਰ ਚੱਲਣ ਮੇਰੇ ਨਾਲ ਜਾਂ ਆਪ ਚੱਕ ਲੈਣ ਜਾ ਕੇ। ਬਾਕੀ 24,000 ਮੇਰਾ ਬੈਲੈਂਸ ਰਹਿੰਦਾ ਹੀ ਹਜੇ ਉਹਨਾਂ ਵੱਲ।